ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਆਪਾਂ ਆਪਣੇ ਫਾਰਮ ਦੇ ਉੱਪਰ ਗਾਵਾਂ ਗੱਭਣ ਚੈੱਕ ਪਾਸ ਕਰਵਾ ਰਹੇ ਹਾਂਗੇ। ਤਕਰੀਬਨ 60 ਤੋਂ ਲੈ ਕੇ 90 95 ਦਿਨਾਂ ਦੀਆਂ ਗਾਵਾਂ ਜਿਹੜੀਆਂ ਗੱਭਣ ਚੈੱਕ ਪਾਸ ਕਰਵਾਉਣੀਆਂ ਨੇ। ਤਕਰੀਬਨ 20 ਤੋਂ 22 ਗਾਵਾਂ ਜਿਹੜੀਆਂ ਹੈਗੀਆਂ ਚੈੱਕ ਪਾਸ ਕਰਵਾਉਣੀਆਂ ਨੇ ਅੱਜ। ਸੋ ਡਾਕਟਰ ਸਾਹਿਬ ਆਏ ਹੋਏ ਹੈਗੇ, ਦੇਖਦੇ ਆਂਗੇ ਕਿੰਨੀਆਂ ਗਾਵਾਂ ਗੱਭਣ ਨਿਕਲਦੀਆਂ ਨੇ ਤੇ ਕਿੰਨੀਆਂ ਗਾਵਾਂ ਖਾਲੀ। 22 ਗਾਵਾਂ ਚੈੱਕ ਕਰਵਾਵਾਂਗੇ, ਕੁਝ ਹੀਫਰਾਂ ਨੇ, ਕੁਝ ਗਾਵਾਂ ਨੇ। ਸੋ ਟੈਗ ਨੰਬਰ 35 ਗੱਭਣ ਨਿਕਲੀ ਹੈ ਜੀ ਗਾਂ, ਤਕਰੀਬਨ 90 ਦਿਨ ਹੋ ਗਏ। ਤੇ ਉਸ ਤੋਂ ਬਾਅਦ ਟੈਗ ਨੰਬਰ 3, ਇਹਨੂੰ ਵੀ ਜੀ 90 ਦਿਨ ਹੋ ਚੁੱਕੇ ਆ। ਸੋ ਇਹ ਵੀ ਗਾਂ ਆਪਣੀ ਗੱਭਣ ਨਿਕਲੀ ਜੀ। ਅੱਗੇ ਆ ਗਈ ਜੀ ਟੈਗ ਨੰਬਰ 36, ਇਹ ਤਕਰੀਬਨ 65 ਦਿਨਾਂ ਦੀ ਗੱਭਣ ਹੈ। ਦੇਖਦੇ ਆਂਗੇ ਕੀ ਰਿਜ਼ਲਟ ਆਉਂਦਾ ਗਾ। ਗਾਵਾਂ ਨੂੰ ਚੈੱਕ ਕਰਨ ਦਾ ਸਮਾਂ ਆਪਾਂ ਸਵੇਰ ਦਾ ਜਾਂ ਸ਼ਾਮ ਦਾ ਰੱਖਦੇ ਹੁੰਦੇ ਆਂਗੇ, ਜਦੋਂ ਗਰਮੀ ਘੱਟ ਹੋਵੇ, ਗਾਵਾਂ ਸਟਰੈਸ ਨਾ ਮੰਨਣ। ਸਵੇਰੇ ਜਾਂ ਸ਼ਾਮ ਨੂੰ ਹੀ ਚੈੱਕ ਪਾਸ ਗੱਭਣ ਗਾਵਾਂ ਆਪਾਂ ਕਰਵਾਉਣੇ ਹੁੰਦੇ ਆਂਗੇ। ਸੋ ਇਹ ਵੀ ਗਾਂ ਆਪਣੀ ਗੱਭਣ ਨਿਕਲ ਚੁੱਕੀ ਹੈ ਜੀ, ਤਕਰੀਬਨ 65 ਦਿਨਾਂ ਦੀ। ਗਾਵਾਂ ਨੂੰ ਗੱਭਣ ਕਰਨ ਦੇ ਲਈ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਪ੍ਰੋਡਕਟ ਹੁੰਦਾ ਜੀ, ਉਹ ਹੁੰਦਾ ਜੀ ਮਿਨਰਲ ਮਿਕਸਚਰ, ਜੋ ਕਿ ਤੁਸੀਂ ਕਿਸੇ ਵੀ ਕੰਪਨੀ ਦਾ ਵਰਤ ਸਕਦੇ ਹੋਗੇ, PDS ਦਾ ਜਾਂ ਕੈਮਿਨ ਜਾਂ CRS, ਜਿਹੜਾ ਵੀ ਵਰਤ ਰਹੇ ਹੋਗੇ 3 ਜਾਂ 4 ਮਹੀਨੇ ਲਗਾਤਾਰ ਵਰਤੋ। ਉਸ ਤੋਂ ਬਾਅਦ ਮਿਨਰਲ ਮਿਕਸਚਰ ਦੀ ਜਿਹੜੀ ਕੰਪਨੀ ਆ ਉਹ ਚੇਂਜ ਕਰ ਦਿਓ। ਜੇ ਤੁਸੀਂ ਪਹਿਲਾਂ CRS ਪਾ ਰਹੇ ਹੋਗੇ ਤਾਂ 4 ਮਹੀਨੇ ਬਾਅਦ ਤੁਸੀਂ PDS ਦਾ ਜਾਂ ਕੋਈ ਹੋਰ ਹਾਈਮਿਨ ਵਗੈਰਾ ਵਰਤ ਸਕਦੇ ਹੋਗੇ। ਲਗਾਤਾਰ ਪੂਰਾ ਸਾਲ ਇੱਕੋ ਮਿਨਰਲ ਮਿਕਸਚਰ ਨਾ ਯੂਜ਼ ਕਰਿਆ ਕਰੋ। ਤੇ ਤਕਰੀਬਨ 4 ਤੋਂ 5 ਗਾਵਾਂ ਗੱਭਣ ਨਿਕਲ ਚੁੱਕੀਆਂ ਨੇ ਜੀ। ਸੋ ਅਪ੍ਰੈਲ ਮਹੀਨੇ ਦੇ ਵਿੱਚ ਗਾਵਾਂ ਗੱਭਣ ਚੈੱਕ ਪਾਸ ਕਰਵਾ ਰਹੇ ਹਾਂਗੇ ਆਪਾਂ। ਹੁਣ ਜਿਹੜੀਆਂ ਵੀ ਗਾਵਾਂ ਖਾਲੀ ਨਿਕਲਣਗੀਆਂ ਜਾਂ ਹਜੇ ਜਿਨ੍ਹਾਂ ਦੀ AI ਨਹੀਂ ਹੋਈ, ਹੁਣ ਡਿਲੀਵਰੀ ਹੋ ਰਹੀ ਹੈ ਕਿ ਥੋੜ੍ਹੇ ਦਿਨਾਂ ਤੱਕ, ਉਹਨਾਂ ਦੀ ਆਪਾਂ ਮਈ ਦੇ ਲਾਸਟ ਤੱਕ ਜਿਹੜੀ ਹੈਗੀ ਆ AI ਕਰ ਦੇਣੀ ਹੈਗੀ, ਤਾਂ ਕਿ ਉਹ ਟਾਈਮ 'ਤੇ ਗੱਭਣ ਹੋ ਜਾਣ। ਜਿਹੜੀਆਂ ਹੁਣ ਗਾਵਾਂ ਖਾਲੀ ਨਿਕਲਣਗੀਆਂ ਉਹਨਾਂ ਦੀ ਆਪਾਂ ਸੈਕਰੋਨਾਈਜੇਸ਼ਨ ਕਰਾਂਗੇ।
ਕਈ ਵਾਰ ਗਾਵਾਂ ਕੀ ਹੁੰਦਾ ਗਾ, AI ਹੋਣ ਤੋਂ ਬਾਅਦ 2 ਮਹੀਨੇ, 3 ਮਹੀਨੇ ਇੱਦਾਂ ਹੀ ਲੰਘ ਜਾਂਦੇ ਨੇ, ਦੁਬਾਰਾ ਹੀਟ ਦੇ ਵਿੱਚ ਨਹੀਂ ਆਉਂਦੀਆਂ ਅਤੇ ਆਪਾਂ ਨੂੰ ਲੱਗਦਾ ਵੀ ਗਾਂ ਗੱਭਣ ਰਹਿ ਚੁੱਕੀ ਹੈ, ਪਰ ਜਦੋਂ ਆਪਾਂ ਚੈੱਕ ਕਰਵਾਉਂਦੇ 3 ਮਹੀਨਿਆਂ ਬਾਅਦ, ਉਦੋਂ ਉਹ ਖਾਲੀ ਨਿਕਲ ਜਾਂਦੀ ਆ ਅਤੇ ਉੱਥੇ ਬਹੁਤ ਵੱਡਾ ਲੋਸ ਹੁੰਦਾ ਗਾ। ਸੋ ਚੈੱਕ ਪਾਸ ਜ਼ਰੂਰ ਕਰਵਾਇਆ ਕਰੋ ਪਸ਼ੂ ਨੂੰ। ਅਤੇ ਸੈਕਰੋਨਾਈਜੇਸ਼ਨ ਦੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ ਹੈਗੇ ਜੇ ਆਪਾਂ ਸਹੀ ਤਰੀਕੇ ਨਾਲ ਕਰਦੇ ਹੈਗੇ। ਅਤੇ ਸੈਕਰੋਨਾਈਜੇਸ਼ਨ ਦੀ ਜਿਹੜੀ ਵੀਡੀਓ ਹੈਗੀ, ਉਹ ਆਪਾਂ ਨੈਕਸਟ ਕਰਾਂਗੇ ਕਿ ਕਿੱਦਾਂ ਜਿਹੜਾ ਪੂਰਾ ਉਹਦਾ ਸੈਟਅਪ ਹੁੰਦਾ ਹੈਗਾ। ਅਤੇ ਜੇਕਰ ਆਪਾਂ ਸਾਰੇ ਪਸ਼ੂਆਂ ਨੂੰ ਗੱਭਣ ਚੈੱਕ ਪਾਸ ਕਰਵਾਵਾਂਗੇ, ਤਾਂ ਹੀ ਡੇਅਰੀ ਫਾਰਮ ਦੇ ਵਿੱਚ, ਇਸ ਪਸ਼ੂ ਪਾਲਣ ਕਿੱਤੇ ਦੇ ਵਿੱਚ ਆਪਾਂ ਨੂੰ ਮੁਨਾਫਾ ਹੋਵੇਗਾ। ਜੇ ਆਪਣੇ ਅੱਧ ਤੋਂ ਜ਼ਿਆਦਾ ਪਸ਼ੂ ਰਿਪੀਟਰ ਹੋ ਜਾਂਦੇ ਆ, ਗੱਭਣ ਨਹੀਂ ਰਹਿੰਦੇ, ਤਾਂ ਆਪਾਂ ਨੂੰ ਜ਼ਿਆਦਾ ਲੋਸ ਹੁੰਦਾ ਗਾ। ਸੋ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਗਾਵਾਂ ਗੱਭਣਾਂ ਹੋ ਜਾਣ ਟਾਈਮ ਟੂ ਟਾਈਮ 'ਤੇ। ਅਤੇ ਗੱਭਣਾਂ ਫੇਰ ਹੁੰਦੀਆਂ ਨੇ ਜੀ ਜੇਕਰ ਆਪਾਂ ਪ੍ਰੋਪਰ ਕੇਅਰ ਕਰਦੇ ਇਹਨਾਂ ਦੀ, time to time powder feed ਅਤੇ ਪੂਰੀ ਜਿਹੜੀ ਮੈਨੇਜਮੈਂਟ ਹੈ ਉਹ ਰੱਖਣੀ ਪੈਂਦੀ ਆ, ਤਾਂ ਸਾਰੀਆਂ ਹੀ ਗਾਵਾਂ ਜਿਹੜੀਆਂ ਗੱਭਣਾਂ ਹੋ ਜਾਂਦੀਆਂ ਨੇ। ਤਕਰੀਬਨ ਤੁਸੀਂ ਮੰਨੋ ਵੀ 50 ਗਾਵਾਂ ਦੇ ਵਿੱਚੋਂ ਜੇਕਰ ਦੋ ਗਾਵਾਂ ਨਹੀਂ ਰਹਿੰਦੀਆਂ ਤਾਂ ਉਹ ਨੋਰਮਲ ਗੱਲ ਹੈ, ਕਿਉਂਕਿ ਕੋਈ ਨਾ ਕੋਈ ਕਾਰਨ ਹੋ ਜਾਂਦਾ ਗਾ। ਜਿੱਥੇ ਗਾਵਾਂ ਗੱਭਣ ਨਹੀਂ ਰਹਿੰਦੀਆਂ ਤਾਂ ਉਹ ਅਗਲੀ ਵਾਰ ਰਹਿ ਜਾਂਦੀਆਂ ਨੇ। ਸੋ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਗਾਵਾਂ ਗੱਭਣ ਰਹਿ ਜਾਣ। ਅਤੇ ਤਕਰੀਬਨ 10 ਗਾਵਾਂ ਚੈੱਕ ਪਾਸ ਹੋ ਗਈਆਂ ਜੀ, ਸਾਰੀਆਂ ਗੱਭਣਾਂ ਨਿਕਲੀਆਂ ਨੇ। ਹੁਣ ਆਪਾਂ ਨੈਕਸਟ ਪੈਨ ਦੇ ਵਿੱਚ ਪਹੁੰਚਾਂਗੇ। ਕੁਝ ਹੀਫਰਾਂ ਕਰਵਾਈਆਂ ਨੇ ਅਤੇ ਕੁਝ ਗਾਵਾਂ ਨੇ ਜੀ। ਟੋਟਲ 22 ਐਨੀਮਲ ਚੈੱਕ ਪਾਸ ਕਰਵਾਉਣੇ ਹੈਗੇ। ਸੋ ਫਾਰਮਾਂ ਦੇ ਵਿੱਚ ਗੱਭਣ ਕਰਵਾਉਣ ਦਾ ਜਿਹੜਾ ਟਾਈਮ ਹੁੰਦਾ ਜੀ, ਉਹ ਜਨਵਰੀ ਤੋਂ ਲੈ ਕੇ ਮਈ ਤੱਕ ਦਾ ਹੁੰਦਾ ਗਾ, ਤਾਂ ਕਿ ਗਾਵਾਂ ਜ਼ਿਆਦਾ ਗਰਮੀ ਦੇ ਵਿੱਚ ਨਾ ਸੂਣ, ਕਿਉਂਕਿ ਗਰਮੀ ਦੇ ਵਿੱਚ ਇਹਨਾਂ ਦਾ ਜਿਹੜਾ ਦੁੱਧ ਦਿੰਦੀਆਂ ਨੇ ਉਹ ਘੱਟ ਦਿੰਦੀਆਂ ਨੇ ਅਤੇ ਗਰਮੀ HF ਨਸਲ ਹੋਣ ਦੇ ਕਾਰਨ ਗਰਮੀ ਜ਼ਿਆਦਾ ਮੰਨਦੀਆਂ ਅਤੇ ਉਦੋਂ ਜੇਰ ਪੈਣ ਦੀ ਦਿੱਕਤ ਆਉਂਦੀ ਹੈਗੀ ਅਤੇ ਦੁੱਧ ਵੀ ਗਾਵਾਂ ਘੱਟ ਦਿੰਦੀਆਂ ਪਿਛਲੇ ਸੂਏ ਨਾਲੋਂ। ਤਾਂ ਕਰਕੇ ਜ਼ਿਆਦਾਤਰ ਗਾਵਾਂ ਨੂੰ ਆਪਾਂ ਸਰਦੀਆਂ ਦੇ ਵਿੱਚ ਨਵੰਬਰ, ਦਸੰਬਰ ਅਤੇ ਮਾਰਚ ਤੱਕ ਗਾਵਾਂ ਦਾ ਸੂਆ ਲੈਂਦੇ ਹੈਗੇ, ਤਾਂ ਕਿ ਜੁਲਾਈ, ਅਗਸਤ ਦੇ ਵਿੱਚ ਇਹ ਡਰਾਈ ਹੋ ਜਾਣ, ਦੁੱਧੋਂ ਛੱਡ ਦਈਏ ਇਹਨਾਂ ਨੂੰ। ਗਰਮੀ ਦੇ ਵਿੱਚ ਜ਼ਿਆਦਾ ਸਟਰੈਸ ਮੰਨਦੀਆਂ ਨੇ ਗਾਵਾਂ।
ਸੋ ਤਕਰੀਬਨ ਹੋ ਗਈਆਂ ਨੇ ਜੀ 15 16 ਗਾਵਾਂ ਚੈੱਕ ਪਾਸ ਹੋ ਗਈਆਂ ਨੇ ਜੀ। ਕੁਝ ਹੀਫਰਾਂ ਵੀ ਕਰਵਾ ਰਹੇ ਹਾਂਗੇ ਨਾਲ ਨਾਲ। ਅੱਗੇ ਆ ਗਈ ਹੈ ਜੀ 47 ਨੰਬਰ ਟੈਗ। ਇਹਨੂੰ ਹੋ ਗਿਆ ਜੀ 75 ਦਿਨ। ਤਕਰੀਬਨ ਸਾਰੀਆਂ ਹੀ ਗਾਵਾਂ 60 ਤੋਂ ਲੈ ਕੇ 90 95 ਦਿਨਾਂ ਦੇ ਵਿੱਚ ਵਿੱਚ ਹੈਗੀ। ਇਹ ਵੀ ਗਾਂ ਗੱਭਣ ਨਿਕਲੀ ਜੀ। ਫਾਰਮ ਦੇ ਰਿਲੇਟਡ, ਗਾਵਾਂ ਦੇ ਰਿਲੇਟਡ ਆਪਣੇ ਚੈਨਲ 'ਤੇ ਹੋਰ ਵੀ ਵੀਡੀਓਜ਼ ਆਪਾਂ ਅਪਲੋਡ ਕਰਦੇ ਰਹਿੰਦੇ ਹੈਗੇ, ਅਤੇ ਵੱਧ ਤੋਂ ਵੱਧ ਆਪਣੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇਕਰ ਵੀਡੀਓਜ਼ ਵਧੀਆ ਲੱਗਦੀਆਂ ਹੋਣ ਤਾਂ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਅਤੇ ਉਹਦਾ ਰਿਪਲਾਈ ਆਪਾਂ ਜ਼ਰੂਰ ਕਰਾਂਗੇ। ਸੋ ਲਗਭਗ ਸਾਰੀਆਂ ਹੀ ਗਾਵਾਂ ਗੱਭਣਾਂ ਨੇ ਜੀ। ਆਹ ਸਾਰੀਆਂ ਗਾਵਾਂ ਗੱਭਣਾਂ ਨੇ ਜੀ। ਟੋਟਲ 22 ਨਗ ਹੋ ਗਏ ਜੀ।